ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਟੱਲੀ ਵਾਲਾ ਬਟਨ ਆ ਜਿਹੜਾ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਹਰ ਇੱਕ ਸਾਡੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚੇ। ਇਹ ਫਿਰ ਤੁਸੀਂ ਭੁੱਲ ਜਾਂਦੇ ਹੋ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਸਾਡਾ ਵੀ ਹੌਸਲਾ ਵਧਾਈ ਹੋ ਜਾਂਦਾ ਉਹਦੇ ਵਿੱਚ, ਹੈ ਕਿ ਨਹੀਂ? ਨਾਲੇ ਜਿਹੜੀ ਤੁਹਾਡੀ ਸੇਵਾ ਪ੍ਰਵਾਨ ਹੋ ਜਾਂਦੀ ਹੈ। ਦੇਖੋ, ਆਪਾਂ ਕਿਹੜਾ ਕਿਸੇ ਤੋਂ ਕੋਈ ਪੈਸਾ ਲੈਂਦੇ, ਇਹਦੇ ਨਾਲ ਹੀ ਤੁਹਾਡੀ ਜਿਹੜੀ ਆਈਡੀ ਆ, ਫੋਟੋ ਲੱਗੀ ਹੁੰਦੀ ਆ, ਉਹ ਮੇਰੇ ਤੱਕ ਪਹੁੰਚ। ਹਾਂਜੀ, ਬਹੁਤ ਮੈਸੇਜ ਆਉਂਦੇ ਨੇ ਵੀ ਚਲੋ ਵਜ੍ਹਾ ਚਾਹੇ ਕੋਈ ਵੀ ਆ, ਮਤਲਬ ਆਪਾਂ ਨੂੰ ਸਾਰਿਆਂ ਨੂੰ ਪਤਾ, ਕਿਸੇ ਦੀ ਬੇਟੀ ਭੱਜ ਜਾਂਦੀ ਆ, ਕਿਸੇ ਦਾ ਬੇਟਾ ਭੱਜ ਜਾਂਦਾ, ਮਾਂ-ਬਾਪ ਨੂੰ ਇਸ ਚੀਜ਼ ਦੀ ਬਹੁਤ ਤਕਲੀਫ ਹੁੰਦੀ ਹੈ। ਦੇਖੋ, ਸ਼ਾਦੀ ਕਰਵਾਉਣੀ ਹੁੰਦੀ ਹੈ, ਰਜ਼ਾਮੰਦੀ ਨਾਲ ਮਾਂ-ਬਾਪ ਦੇ ਨਾਲ ਕਰਵਾ ਲਿਆ ਕਰੋ, ਹੈ ਕਿ ਨਹੀਂ? ਦੁਨੀਆ ਹੀ ਕਰਵਾ ਲੈਂਦੇ। ਦੇਖੋ ਤੁਸੀਂ, ਮੈਂ ਇਹਨਾਂ ਨੂੰ ਮੈਸੇਜ ਆਉਂਦੇ ਨੇ ਵੀ ਅਲੱਗ ਕਰਨ ਦਾ ਕੋਈ ਤੁਹਾਡੇ ਕੋਲ ਟੋਟਕਾ ਹੋ, ਮੈਂ ਤੁਹਾਨੂੰ ਅਲੱਗ ਕਰਨ ਦਾ ਟੋਟਕਾ ਦੱਸਦੀ ਹਾਂ। ਦੇਖੋ, ਇੱਕ ਤੁਸੀਂ ਇਹੋ ਜਿਹੀ ਛੋਟੀ ਜਿਹੀ ਪਰਚੀ ਲੈਣੀ ਆ, ਪਹਿਲਾਂ ਉੱਪਰ ਕੁੜੀ ਦਾ ਨਾਮ ਲਿਖਣਾ, ਇਸ ਤਰ੍ਹਾਂ ਕੁੜੀ ਦਾ ਨਾਮ ਲਿਖ ਕੇ ਫਿਰ ਤੁਸੀਂ ਜਿਹੜਾ ਕਰੀਨ ਦਾ ਨਿਸ਼ਾਨ ਆ ਇਹ ਪਾਉਣਾ, ਕਰੀਨ ਦਾ ਨਿਸ਼ਾਨ, ਕਰੀਨ ਦੇ ਨਿਸ਼ਾਨ ਤੋਂ ਬਾਅਦ ਫਿਰ ਤੁਸੀਂ ਮੁੰਡੇ ਦਾ ਨਾਮ ਲਿਖਣਾ। ਫਿਰ ਇਸ ਪਰਚੀ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਆਪਦੇ ਬੰਨੀ ਨੂੰ, ਫਿਰ ਇਸ ਤਰ੍ਹਾਂ, ਫਿਰ ਇਸ ਜਿਹੜੀ ਪਰਚੀ ਹੈ ਇਹਨੂੰ ਤੁਸੀਂ ਸਾੜ ਦੇਣਾ। 24 ਘੰਟੇ ਦੇ ਅੰਦਰ ਅੰਦਰ ਉਹਨਾਂ ਦਾ ਆਪਸ ਵਿੱਚ ਲੜਾਈ ਝਗੜਾ ਪੈਣਾ ਸ਼ੁਰੂ ਹੋ ਜਾਊਗਾ। ਓਮ ਭੈਰਵਾਏ ਨਮः ਅਲੱਗ ਕਰੂੰ ਕਰੂੰ ਕਾਮਦੇਵ ਸਵਾਹਾ। ਓਮ ਭੈਰਵਾਏ ਅਲੱਗ ਕਰੂੰ ਕਰੂੰ ਕਾਮਦੇਵ ਸਵਾਹਾ। ਇਹ ਮੰਤਰ 11 ਵਾਰ ਜਾਪ ਕਰਨਾ, ਇਸ ਮੁੱਠੀ ਦੇ ਵਿੱਚ, ਹੱਥ ਦੇ ਵਿੱਚ ਲੈ ਕੇ ਉਹ ਕੁੜੀ ਔਰ ਮੁੰਡੇ ਦਾ ਧਿਆਨ ਧਰ ਕੇ ਫਿਰ ਇਸ ਪਰਚੀ ਨੂੰ ਸਾੜ ਦੇਣਾ। ਬਸ ਸਾੜਨ ਤੋਂ ਬਾਅਦ ਰਾਖ ਨੂੰ ਜਿੱਥੇ ਮਰਜ਼ੀ ਸੁੱਟ ਦੇ, ਦਿਨ ਜਿਹੜਾ ਮਰਜ਼ੀ ਹੋਵੇ, ਟਾਈਮ ਜਿਹੜਾ ਮਰਜ਼ੀ, ਫਿਰ ਪੁੱਛੀ ਜਾ ਰਹੇ ਸਾਨੂੰ ਟਾਈਮ ਦਾ ਨਹੀਂ ਪਤਾ ਲੱਗਿਆ ਜੀ, ਸਾਨੂੰ ਦਿਨ ਦਾ ਨਹੀਂ ਪਤਾ ਲੱਗਿਆ। 24 ਘੰਟਿਆਂ ਦੇ ਵਿੱਚ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਊਗਾ। 24 ਘੰਟਿਆਂ 'ਚ ਕੁੜੀ ਔਰ ਮੁੰਡਾ ਆਪਸ ਵਿੱਚ ਹੀ ਲੜਨ ਝਗੜਨ ਲੱਗ ਜਾਣਗੇ, ਮਤਲਬ ਅਲੱਗ-ਅਲੱਗ ਹੋ ਜਾਣਗੇ। ਹੋ ਸਕਦਾ ਕੁੜੀ ਘਰੇ ਵਾਪਸ ਵੀ ਆ ਸਕਦੀ ਆ, ਪਰ ਉਹਨਾਂ ਦਾ ਆਪਸ ਵਿੱਚ ਜਿਹੜਾ ਹੈਗਾ ਤਤਕਾਰ ਵੱਧ ਜੂਗੀ, ਕੁੜੀ ਵਾਪਸ ਵੀ ਆ ਸਕਦੀ ਆ। 24 ਘੰਟੇ। ਪਹਿਲਾਂ ਵੀ ਵੈਸੇ ਮੈਂ ਕਾਫੀ ਟੋਟਕੇ ਪਾਏ ਨੇ ਸ਼ਰਾਬ ਤੋਂ, ਪਰ ਪਤਾ ਨਹੀਂ ਹੁੰਦਾ ਕਿਹੜਾ ਟੋਟਕਾ ਕਿਹੜੇ ਇਨਸਾਨ ਤੇ ਚੱਲ ਜਾਂਦਾ। ਅੱਜ ਜਿਹੜਾ ਤੁਹਾਨੂੰ ਦੱਸਣ ਲੱਗੇ ਆ, ਕਾਲ ਭੈਰੋਂ ਦਾ ਹੈਗਾ ਇਹ, ਬਹੁਤ ਹੀ ਜ਼ਬਰਦਸਤ ਕਾਲ ਭੈਰੋਂ। ਜੇ ਤੁਸੀਂ ਇਹ ਕਰ ਲਿਆ, ਸ਼ਰਾਬੀ ਦੀ ਥੋੜ੍ਹੀ ਥੋੜ੍ਹੀ ਹੌਲੀ ਹੌਲੀ ਕਰਕੇ ਸ਼ਰਾਬ ਛੁੱਟ ਜੂਗੀ। ਕਰਨਾ ਪੂਰੇ ਸਰਧਾ ਵਿਸ਼ਵਾਸ ਭਾਵਨਾ ਨਾਲ। ਤੁਸੀਂ ਕੀ ਕਰਨਾ, ਪਹਿਲਾਂ ਤਾਂ ਇੱਕ ਪੱਤਾ ਪਾਨ ਦਾ ਲੈਣਾ, ਉਹਦੇ ਉੱਤੇ ਥੋੜ੍ਹਾ ਜਿਹਾ ਸ਼ਹਿਦ ਪਾਉਣਾ, 11 ਦਾਖਾਂ ਜਿਹਨੂੰ ਕਿਸ਼ਮਿਸ਼ ਵੀ ਕਹਿ ਦਿੰਦੇ ਨੇ, ਦੋ ਲੌਂਗ, ਇੱਕ ਜਾਇਫਲ, ਥੋੜ੍ਹੀ ਜਿਹੀ ਮਿਸ਼ਰੀ, ਹੁਣ ਤੁਸੀਂ ਉਸ ਇਨਸਾਨ ਦਾ ਨਾਮ ਲੈਣਾ ਸਾਰੀਆਂ ਚੀਜ਼ਾਂ ਉੱਤੇ ਰੱਖ ਕੇ। ਤੁਸੀਂ ਹੁਣ 11 ਵਾਰ ਇਹ ਸ਼ਬਦ ਬੋਲਣਾ, ਓਮ ਕਾਲ ਭੈਰੋ ਨਮੇ, ਓਮ ਕਾਲ ਭੈਰੋ ਨਮੇ। ਇਹ ਤੁਸੀਂ 11 ਸ਼ਨੀਵਾਰ ਕਰਨਾ ਕੰਮ, ਸ਼ਰਾਬੀ ਦੀ ਸ਼ਰਾਬ ਛੁੱਟ ਜੂਗੀ। ਇਸ ਨੂੰ ਜਾਲ ਦੇਣਾ। ਸ਼ਨੀਵਾਰ ਤੋਂ ਸ਼ੁਰੂ ਕਰਨਾ, ਹਰ ਸ਼ਨੀਵਾਰ 11 ਸ਼ਨੀਵਾਰ ਕਰਨਾ ਇਹ ਕੰਮ। ਦੇਖੋ ਸ਼ਰਾਬੀ ਦੀ ਸ਼ਰਾਬ ਛੁੱਟ ਜੂ, ਹੌਲੀ ਹੌਲੀ ਕਰਕੇ ਦੇਖੋ ਛੁੱਟਦੀ, ਹਰ ਇੱਕ ਚੀਜ਼ ਹੌਲੀ ਹੌਲੀ ਹੁੰਦੀ ਹੈ। ਪੜ੍ਹਨ ਵਾਲੇ ਬੱਚਿਆਂ ਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਚਾਹੀਦਾ ਜਿਹੜਾ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਹਰ ਇੱਕ ਬੱਚੇ ਤੱਕ ਪਹੁੰਚ ਜਾਵੇ। ਬੱਚੇ ਦਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ ਜਾਂ ਫਿਰ ਜੋ ਪੜ੍ਹਦਾ ਉਹਦੇ ਦਿਮਾਗ 'ਚੋਂ ਨਿਕਲ ਜਾਂਦਾ, ਪੜ੍ਹਾਈ ਦੇ ਉੱਤੇ ਫੋਕਸ ਨਹੀਂ ਹੋ ਰਿਹਾ ਬੱਚਾ। ਮੂਹਰੇ ਦੇਖੋ ਹੁਣ ਪੇਪਰਾਂ ਦੇ ਟਾਈਮ ਆ ਰਿਹਾ, ਸਾਰੇ ਮਾਂ-ਬਾਪ ਬਹੁਤ ਚਿੰਤਾ ਕਰ ਰਹੇ ਨੇ ਆਪਣੇ ਬੱਚਿਆਂ ਦੀ। ਮੇਰੇ ਕੋਲ ਬਹੁਤ ਮੈਸੇਜ ਆਏ ਸੀ। ਇੱਕ ਮਾਂ ਸਰਸਵਤੀ ਦਾ ਤੁਹਾਨੂੰ ਜਾਦੂ ਮੰਤਰ ਦਿੰਦੇ ਆ। ਦੇਖੋ ਸ਼ਬਦ ਆ ਇਹ ਅੱਖਰ ਨੇ, ਇਹਨਾਂ ਵਿੱਚ ਇੰਨਾ ਕੁ ਜਾਦੂ ਆ ਨਾ ਮਾਂ ਸਰਸਵਤੀ ਦਾ। ਬੱਚੇ ਨੇ ਰਾਤ ਨੂੰ ਇਹਨੂੰ ਸਿਰਹਾਣੇ ਰੱਖ ਕੇ ਪੈਣਾ, ਦੇਖੋ ਧਿਆਨ ਨਾਲ। ਇਸ ਨੰਬਰ ਨੂੰ ਰਾਤ ਨੂੰ ਲਿਖ ਕੇ ਸਿਰਹਾਣੇ ਆਪਦੇ ਥੱਲੇ ਪੈ ਜਾਣਾ, ਸੌਂ ਜਾਣਾ। ਸਵੇਰ ਨੂੰ ਜਦੋਂ ਬੱਚਾ ਕਿਤਾਬ ਖੋਲੂਗਾ, ਪੜ੍ਹਨ ਲੱਗੂਗਾ, ਐਟੋਮੈਟਿਕ ਸਭ ਕੁਝ ਉਹਦੇ ਯਾਦ ਵੀ ਆਊ, ਉਹਦੀ ਪੜ੍ਹਾਈ ਦੇ ਵਿੱਚ ਮਨ ਵੀ ਲੱਗੂ ਅਤੇ ਪੜ੍ਹਾਈ ਦੇ ਉੱਤੇ ਧਿਆਨ ਦੇਣ ਲੱਗ ਜੂਗਾ ਬੱਚਾ। ਸਾਰੇ ਬੱਚਿਆਂ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ, ਵੱਧ ਤੋਂ ਵੱਧ ਦੇਖੋ ਵੀਡੀਓ ਨੂੰ ਸ਼ੇਅਰ ਕਰ ਦਿਓ, ਹਰ ਇੱਕ ਬੱਚੇ ਦਾ ਭਲਾ ਹੋ ਜਾਵੇ। ਹਰ ਇੱਕ ਮਾਂ-ਬਾਪ ਚਿੰਤਕ ਆ, ਬੱਚਿਆਂ ਦੇ ਜਿਹੜੇ ਮਾਂ-ਬਾਪ ਨੇ ਬਹੁਤ ਪਰੇਸ਼ਾਨ ਨੇ, ਮੇਰੇ ਕੋਲ ਬਹੁਤ ਮੈਸੇਜ ਆ ਰਹੇ ਸੀ, ਇਸ ਕਰਕੇ ਫਿਰ ਆਪਾਂ ਇਹ ਵੀਡੀਓ ਬਣਾਈ ਆ। ਅਤੇ ਪੇਪਰਾਂ ਦੇ ਵੀ ਆਪਾਂ ਨੂੰ ਪਤਾ ਵੀ ਟਾਈਮ ਨੇੜੇ ਆ ਰਿਹਾ, ਹਰ ਇੱਕ ਮਾਂ-ਬਾਪ ਨੂੰ ਟੈਨਸ਼ਨ ਹੋ ਜਾਂਦੀ ਆ ਹਰ ਇੱਕ ਬੱਚੇ ਦੀ, ਹੈ ਕਿ ਨਹੀਂ? ਚਲੋ ਠੀਕ ਆ ਜੀ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ। ਹਾਂਜੀ, ਤੁਹਾਨੂੰ ਇੱਕ ਸਿੰਪਲ ਜਿਹਾ ਬਣਾਉਣਾ ਦਿਖਾਉਣੀ ਚੈਨ, ਆਹ ਚੈਨ ਆ, ਇਹ ਬਣਾਉਣਾ ਤੁਸੀਂ। ਧਿਆਨ ਨਾਲ ਸੁਣੋ, ਨਾ ਤਾਂ ਇਹ ਕਾਗਜ਼ ਦੇ ਉੱਪਰ ਲਿਖਣਾ, ਨਾ ਇਹ ਹੱਥ ਦੇ ਉੱਪਰ ਲਿਖਣਾ, ਸਿਰਫ ਇਹ ਤੁਸੀਂ ਹਵਾ ਦੇ ਵਿੱਚ ਲਿਖਣਾ। ਇਹ ਬੋਲਦੇ ਬੋਲਦੇ, ਮੈਨੂੰ ਕਦੇ ਵੀ ਕੋਈ ਰੋਕ ਨਹੀਂ ਸਕਦਾ, ਮੈਨੂੰ ਕਦੇ ਵੀ ਕੋਈ ਰੋਕ ਨਹੀਂ ਸਕਦਾ, ਮੇਰੇ ਤੋਂ ਕਦੇ ਵੀ ਕੋਈ ਵਸਤੂ ਦੂਰ ਨਹੀਂ ਜਾ ਸਕਦੀ, ਮੇਰੀਆਂ ਸਾਰੀਆਂ ਇੱਛਾ ਪੂਰਨ ਹੋਣਗੀਆਂ। ਫਿਰ ਦੁਬਾਰੇ ਮੈਂ ਬੋਲਦੀ ਹਾਂ, ਮੈਨੂੰ ਕਦੇ ਵੀ ਕੋਈ ਰੋਕ ਨਹੀਂ ਸਕਦਾ, ਮੇਰੀਆਂ ਸਾਰੀਆਂ ਇੱਛਾ ਪੂਰਨ ਹੋਣਗੀਆਂ, ਮੇਤੋਂ ਕਦੇ ਵੀ ਕੋਈ ਵਸਤੂ ਦੂਰ ਨਹੀਂ ਜਾ ਸਕਦੀ। ਤੁਸੀਂ ਇਹ ਹਵਾ 'ਚ ਬੋਲਣਾ, ਜਿੰਨਾ ਵੱਧ ਤੋਂ ਵੱਧ ਬੋਲੋਗੇ ਓਨਾ ਤੁਹਾਡੇ ਕੋਲੇ ਧਨ ਆਊਗਾ।
ਉਹੀ ਤੁਹਾਡੀ ਇੱਛਾ ਪੂਰਨ ਹੋਊ। ਰਾਤ ਨੂੰ ਤਾਂ ਪੈਣ ਲੱਗੇ ਨੇ ਬੋਲ ਕੇ ਬੋਲ ਕੇ ਪੈਣਾ ਵਾ। ਜਦੋਂ ਵੀ ਤੁਹਾਡਾ ਟਾਈਮ ਲੱਗੇ, ਸਵੇਰ, ਸ਼ਾਮ, ਦੁਪਹਿਰੇ, ਵੈਸੇ ਤਾਂ ਤਿੰਨ ਵਾਰੀ ਆ, ਜ਼ਿਆਦਾ ਵਾਰੀ ਕਰ ਸਕੋ, ਤੁਹਾਡੀ ਹਿੰਮਤ ਆ। ਇੱਕ ਇਹੀ ਗੱਲ ਬੋਲਣੀ ਆ ਬਸ, ਐ ਉਂਗਲੀ ਘੁਮਾਉਣੀ ਆ ਹਵਾ ਦੇ ਵਿੱਚ। ਐਸ ਲੋਟ ਦਾ ਆਠਾ ਨਹੀਂ ਬਣਾਉਣਾ, ਐਸ ਲੋਟ ਲੰਬਾ ਆਠਾ ਬਣਾਉਣਾ ਹਵਾ ਦੇ ਵਿੱਚ। ਫਿਰ ਸੁਣ ਲਓ ਦੁਬਾਰੇ ਧਿਆਨ ਨਾਲ। ਮੈਨੂੰ ਕਦੇ ਵੀ ਕੋਈ ਰੋਕ ਨਹੀਂ ਸਕਦਾ। ਮੇਰੇ ਤੋਂ ਕਦੇ ਵੀ ਕੋਈ ਵਸਤੂ ਦੂਰ ਨਹੀਂ ਜਾ ਸਕਦੀ। ਮੇਰੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣਗੀਆਂ। ਇਹ ਬੋਲਣਾ, ਜਿੰਨਾ ਚਿਰ ਉਂਗਲੀ ਘੁਮਾਉਣੀ ਆ ਹਵਾ ਦੇ ਵਿੱਚ ਘੁਮਾਈ ਜਾਣੀ, ਤਿੰਨ ਵਾਰ ਤਾਂ ਜ਼ਰੂਰੀ ਬੋਲਣਾ, ਤਿੰਨ ਵਾਰੀ ਜ਼ਰੂਰੀ ਕਹਿਣਾ ਵਾ। ਬਾਕੀ ਵੱਧ ਵਾਰ ਕਹਿ ਸਕਦੇ, ਤੁਹਾਡੀ ਹਿੰਮਤ ਆ। ਤਿੰਨ ਟਾਈਮ ਕਹਿਣਾ, ਸਵੇਰੇ, ਸ਼ਾਮ, ਸਵੇਰੇ, ਦੁਪਹਿਰੇ, ਸ਼ਾਮ। ਜਿੰਨਾ ਵੱਧ ਵਾਰੀ ਕਹੋਗੇ ਤੁਹਾਡਾ ਫਾਇਦਾ। ਕੋਈ ਦੇਖੋ, ਇਹਦੇ ਵਿੱਚ ਨੂਨ ਫਟਕੜੀ ਤੇਲ ਤਾਂ ਕੁਝ ਲੱਗਦਾ ਨਹੀਂ, ਨਾ ਕੋਈ ਪੈਸਾ ਨਾ ਕੋਈ ਧੇਲਾ। ਜਿਹੜੇ ਵਿਹਲੇ ਬੰਦੇ ਤਾਂ ਕਈ ਕਈ ਵਾਰੀ ਵੀ ਕਰ ਸਕਦੇ ਨੇ, ਹੈ ਕਿ ਨਹੀਂ? ਕੋਈ ਵੀ ਤੁਹਾਡੀ ਇੱਛਾ, ਕੋਈ ਵੀ ਤੁਸੀਂ ਪੂਰਨ ਕਰਨੀ ਚਾਹੁੰਦੇ, ਭਾਵੇਂ ਪੈਸਿਆਂ ਦੀ ਹੋਵੇ, ਭਾਵੇਂ ਨੌਕਰੀ ਦੀ ਹੋਵੇ, ਜਾਂ ਕੋਈ ਤੁਹਾਡੀ ਹੋਰ ਹੈ ਜਿਹੜੀ ਅਧੂਰੀ ਇੱਛਾ, ਕੋਈ ਵੀ ਇੱਛਾ, ਸਭ ਇੱਛਾ ਪੂਰੀਆਂ ਹੋਣਗੀਆਂ। ਕਰਨਾ ਤੁਸੀਂ ਆ, ਦੱਸ ਮੈਂ ਦਿੱਤਾ। ਹਾਂਜੀ, ਅੱਜ ਤੁਹਾਨੂੰ ਬਹੁਤ ਹੀ ਪਾਵਰਫੁਲ ਮੈਂ ਨੰਬਰ ਦੱਸਣ ਲੱਗੀ ਹਾਂ। ਦੇਖੋ, ਨਾ ਹੀ ਤਾਂ ਮੈਂ ਲਾਟਰੀ ਦਾ ਨੰਬਰ ਦਿੰਦੀ ਹਾਂ, ਨਾ ਮੈਂ ਸੱਠੇ ਦਾ ਦਿੰਦੀ ਹਾਂ। ਇਹ ਇਹਨਾਂ ਦੀ ਕਿਸਮਤ ਆ ਜਿਨ੍ਹਾਂ ਦੇ ਨੰਬਰ ਲੱਗਦੇ ਨੇ, ਹੈ ਕਿ ਨਹੀਂ? ਕਈਆਂ ਕਹਿੰਦੇ ਸਾਡੀ ਲਾਟਰੀ ਨਿਕਲ ਆਈ, ਕਈ ਕਹਿੰਦੇ ਨੇ ਸਾਡੇ ਸੱਠਾ ਲੱਗ ਗਿਆ। ਦੇਖੋ, ਮੈਂ ਸੱਠਾ ਲਾਟਰੀ ਦਾ ਨੰਬਰ ਨਾ ਕਦੇ ਦਿੱਤਾ ਤੇ ਨਾ ਮੈਂ ਕਦੇ ਦੇਵਾਂਗੀ, ਨਾ ਹੀ ਮੈਨੂੰ ਇਹਦੇ ਬਾਰੇ ਪਤਾ ਹੈ ਕਿ ਨਹੀਂ? ਪਰ ਇੱਕ ਗੱਲ ਜ਼ਰੂਰ ਆ, ਪਰ ਜਦੋਂ ਤੁਸੀਂ ਇਹ ਕੰਮ ਕਰੋਗੇ, ਤੁਹਾਡੀ ਹਰ ਇੱਕ ਜਗ੍ਹਾ ਤੇ ਜਿੱਤ ਹੋਵੇਗੀ, ਭਾਵੇਂ ਖੇਡ ਮੈਦਾਨ ਹੋਵੇ ਜਾਂ ਫਿਰ ਕੋਈ ਵੀ ਕੰਪੀਟੀਸ਼ਨ ਹੋ ਸਕਦਾ, ਜਿੱਥੇ ਆਪਾਂ ਨੂੰ ਸ਼ੌਂਕ ਹੁੰਦਾ ਵੀ ਅਸੀਂ ਜਿੱਤੀਏ, ਸਾਡੀ ਉੱਥੇ ਜਿੱਤ ਹੋਵੇ। ਕੁਛ ਵੀ ਹੋ ਸਕਦਾ, ਜੂਆ, ਸੱਟਾ, ਲਾਟਰੀ, ਕੁਝ ਵੀ ਹੋ ਸਕਦਾ ਉਹਦੇ ਵਿੱਚ, ਹੈ ਕਿ ਨਹੀਂ? ਉਹ ਤੁਹਾਡੀ ਕਿਸਮਤ ਆ, ਉਹਦੇ 'ਚ ਮੇਰਾ ਕੋਈ ਰੋਲ ਨਹੀਂ ਹੈ ਇਹ। ਪਰ ਜਦੋਂ ਵੀ ਸਾਡੇ ਅੱਛੇ ਅੱਛੇ ਕੰਮ ਬਣਦੇ ਨੇ, ਉਹਦੇ ਵਿੱਚ ਭਾਈ ਸਾਡੇ ਰਾਹੂ ਦਾ ਕਾਮਯਾਬ ਹੋਣਾ ਜ਼ਰੂਰੀ ਆ। ਹੈਂ, ਕਹਿੰਦੇ ਨਹੀਂ ਹੁੰਦੇ, ਜਿਹਦੇ 10ਵੇਂ ਘਰ ਵਿੱਚ ਰਾਹੂ, ਉਹਦਾ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਜੇ 10ਵੇਂ ਘਰ ਵਿੱਚ ਰਾਹੂ ਆ ਨਾ, ਫਿਰ ਤੁਹਾਨੂੰ ਕੋਈ ਰੋਕ ਨਹੀਂ ਸਕਦਾ ਅਮੀਰ ਬਣਨ ਤੋਂ। ਤੁਹਾਡੇ ਕੋਲ ਲక్ష్ਮੀ ਆਉਣ ਤੋਂ ਕੋਈ ਨਹੀਂ ਰੋਕ ਸਕਦਾ। ਹਾਂ, ਇੰਨੀ ਕੁ ਜ਼ਰੂਰ ਗੱਲ ਆ, ਜੇ ਆਪਾਂ ਕੁਝ ਉਪਾਅ ਕਰਦੇ ਹਾਂ ਤਾਂ ਉਪਾਅ ਕਰਨ ਦੇ ਨਾਲ ਸਾਡੇ ਕੋਲੇ ਲక్ష్ਮੀ ਜ਼ਰੂਰ ਆਉਣ ਲੱਗ ਜਾਂਦੀ ਹੈ। ਦੇਖੋ, ਇੱਕ ਜਿਵੇਂ ਲੋਕਾਂ ਦੇ ਮੈਸੇਜ ਆਉਂਦੇ ਨੇ ਵੀ ਸਾਡੀ ਜੇਬ 'ਚ ਕਦੇ ਅਸੀਂ ਪੈਸਾ ਨਹੀਂ ਸੀ ਰਿਹਾ, ਸਾਡੀ ਜੇਬ ਦੇ ਵਿੱਚ ਪੈਸਾ ਰਹਿਣ ਲੱਗ ਗਿਆ, ਉਹਨਾਂ ਦਾ ਰਾਹੂ ਖਰਾਬ ਹੋਊਗਾ। ਰਾਹੂ ਠੀਕ ਹੋ ਗਿਆ, ਪੈਸਾ ਜੇਬ ਦੇ ਵਿੱਚ ਰਹਿਣ ਲੱਗ ਗਿਆ। ਮੈਂ ਕੌਣ ਆ, ਹੈਂ, ਵੀ ਮੈਂ ਕਿਤੇ ਉਹਨਾਂ ਦੀ ਜੇਬ 'ਚ ਪੈਸੇ ਪਾਈ? ਨਹੀਂ, ਨਹੀਂ, ਨਹੀਂ। ਦੇਖੋ, ਸਾਰੇ ਸਾਡੇ ਗ੍ਰਹਿ ਦੋਸ਼ ਹੁੰਦੇ ਨੇ, ਕੁਝ ਸਾਡੇ ਤੇ ਮਾਲਕ ਦੀ ਕਿਰਪਾ ਹੁੰਦੀ ਹੈ, ਕੁਝ ਇਹ ਹੁੰਦਾ ਪਤਾ ਨਹੀਂ ਕਿਹੜੇ ਟੋਟਕੇ ਨੇ ਕਿਹੜੇ ਇਨਸਾਨ ਤੇ ਕੰਮ ਕਰ ਜਾਣਾ ਹੁੰਦਾ। ਮੇਨ ਚੀਜ਼ ਇਹ ਹੁੰਦੀ ਹੈ। ਦੇਖੋ, ਇੱਕ ਇੱਕ ਗੱਲ ਦੇ ਉੱਤੇ, ਜਿਵੇਂ ਧਨ ਤੇ ਲਾ ਲਓ ਲੱਖਾਂ ਟੋਟਕੇ ਨੇ, ਸ਼ਾਦੀ ਤੇ ਲਾ ਲਓ ਲੱਖਾਂ ਟੋਟਕੇ ਨੇ, ਹੋਰ ਕੋਈ ਮੁਕੱਦਮਾ ਕਚਹਿਰੀ, ਕੋਰਟ ਕਚਹਿਰੀ, ਕੋਈ ਹੋਰ ਪਤੀ ਪਤਨੀ ਦਾ ਝਗੜਾ, ਹਰ ਇੱਕ ਤੋਂ ਲੱਖ ਲੱਖ ਟੋਟਕਾ। ਦੇਖੋ, ਪਤਾ ਨਹੀਂ ਕਿਹੜੇ ਟੋਟਕੇ ਨੇ ਕਿਹੜੇ ਇਨਸਾਨ ਤੇ ਕੰਮ ਕਰਨਾ। ਹੁਣ ਤੁਸੀਂ ਧਿਆਨ ਨਾਲ ਦੇਖਿਓ, ਇੱਕ ਤਾਂ ਮੇਰੀ ਸਕਿਨ ਉਹੋ ਜਿਹੀ ਆ, ਇੱਕ ਪੈਨ ਉਹੋ ਜਿਹਾ। ਦੇਖੋ ਤਾਂ ਦੀਂਹਦਾ, ਪਹਿਲਾਂ ਤਾਂ ਮੈਨੂੰ ਇਹ ਦੱਸੋ, ਅੱਖਰ ਦੀਂਹਦਾ? ਦੀਂਹਦਾ ਤਾਂ ਹੈ, ਪਰ ਮੇਰੀ ਸਕਿਨ ਹੀ ਇੰਨੀ ਲਾਲ ਆ, ਮੈਂ ਕੀ ਕਰਾਂ? ਮੇਰੇ ਵੱਸ ਹੀ ਨਹੀਂ ਹੈਗਾ, ਸਕਿਨ ਇੰਨੀ ਰੱਬ ਨੇ ਲਾਲ ਕਿਉਂ ਬਣਾਈ ਆ? ਹੁਣ ਤੁਸੀਂ ਇਹ ਤਾਂ ਇਹ ਵਾਲਾ ਦੇਖੋ ਚਿੰਨ੍ਹ ਲਿਖਣਾ, ਜਿਹੜਾ ਪਹਿਲਾਂ ਮੈਂ ਲਿਖਿਆ, ਇਹ ਵਾਲਾ ਚਿੰਨ੍ਹ। ਤੇ ਹੁਣ ਤੁਸੀਂ ਇਹ ਵਾਲੀ ਆਰ ਲਿਖਣੀ ਆ, ਧਿਆਨ ਨਾਲ ਦੇਖਿਓ, ਉਹ ਗੋਲ ਵਾਲੀ ਆਰ ਨਹੀਂ ਲਿਖਣੀ, ਜਿਹੜੀ ਗੋਲ ਵਾਲੀ ਆਰ ਹੁੰਦੀ ਆ ਉਹ ਨਹੀਂ ਲਿਖਣੀ। ਇਸ ਤਰ੍ਹਾਂ ਦੀ ਆਰ ਲਿਖਣੀ ਆ, ਗੋਲ ਵਾਲੀ ਆਰ ਨਹੀਂ ਲਿਖਣੀ। ਹੁਣ ਤੁਸੀਂ ਇਹ ਵਾਲਾ ਚਿੰਨ੍ਹ ਲਿਖਣਾ। ਇਹ ਦੇਖ ਲਓ ਧਿਆਨ ਨਾਲ, ਇਹ ਤਿੰਨੇ ਸਪੈਲਿੰਗ ਲਿਖਣੇ ਨੇ। ਅਗਰ ਨਹੀਂ ਤੁਹਾਡੇ ਸਮਝ ਆਉਂਦੀ, ਮੈਂ ਤੁਹਾਨੂੰ ਇੱਕ ਵਾਰੀ ਕਾਪੀ ਤੇ ਵੀ ਲਿਖ ਕੇ ਦਿਖਾਨੀ, ਕਿਉਂ ਮੇਰੀ ਸਕਿਨ ਹੀ ਇੰਨੀ ਲਾਲ ਲਾਲ ਆ, ਨਹੀਂ ਪਤਾ ਲੱਗਦਾ ਅਗਲੇ ਨੂੰ। ਮੈਂ ਕਾਪੀ ਤੇ ਲਿਖ ਕੇ ਦੱਸ ਦਿੰਦੀ ਹਾਂ, ਕਿਉਂਕਿ ਮੇਰੀ ਸਕਿਨ ਹੀ ਇੰਨੀ ਲਾਲ ਆ, ਪਤਾ ਹੀ ਨਹੀਂ ਲੱਗਦਾ ਅਗਲੇ ਨੂੰ। ਲੈ ਦੇਖ ਲਓ, ਇਹ ਤੁਸੀਂ FR ਇੱਧਰੋਂ ਤੁਹਾਨੂੰ ਸਿੱਧੇ ਦੀਂਹਦੇ ਹੋਣਗੇ, ਮੈਨੂੰ ਇੱਧਰੋਂ ਪੁੱਠੇ ਦੀਂਹਦੇ ਨੇ। ਇਹ ਤੁਸੀਂ ਅਗਰ ਆਪਦੀ ਲੈਗ ਦੇ ਉੱਪਰ ਲਿਖਦੇ ਹੋ ਤਾਂ ਜ਼ਿਆਦਾ ਕਾਮਯਾਬ ਆ, ਹਰ ਇੱਕ ਪਾਸੇ ਤੁਹਾਨੂੰ ਜਿੱਤ ਦਵਾ ਸਕਣਗੇ। ਇਹ ਤਿੰਨ ਸਪੈਲ ਧਿਆਨ ਨਾਲ ਲਿਖਿਓ, ਪਰ ਕਿਸੇ ਦਾ ਬੁਰੇ ਲਈ ਨਾ ਲਿਖ ਲਿਓ। ਮੈਸੇਜ ਆਉਂਦੇ ਨੇ ਵੀ ਅਸੀਂ ਮਕਾਨ ਵੇਚਣਾ ਪਰ ਵਿਕ ਨਹੀਂ ਰਿਹਾ, ਵੀ ਦਾਮ ਵੀ ਪੂਰੇ ਮਿਲ ਜਾਣ ਤੇ ਮਕਾਨ ਵੀ ਚੰਗਾ ਚੋਖਾ ਵਧੀਆ ਟਾਈਮ ਨਾਲ ਵਿਕ ਜਾਵੇ। ਦੇਖੋ, ਤੁਸੀਂ ਛੋਟਾ ਜਿਹਾ ਕੰਮ ਕਰਨਾ, ਉਸੇ ਮਕਾਨ ਦੀ ਥੋੜ੍ਹੀ ਜਿਹੀ ਮਿੱਟੀ ਲੈਣੀ ਆ, ਉਸੇ ਮਕਾਨ ਦੇ ਅੰਦਰੋਂ ਥੋੜ੍ਹੀ ਜਿਹੀ ਲੱਕੜੀ, ਉਸੇ ਮਕਾਨ ਦੇ ਅੰਦਰੋਂ ਥੋੜ੍ਹਾ ਜਿਹਾ ਲੋਹੇ ਦਾ ਟੁਕੜਾ।
ਹੁਣ ਤਿੰਨਾਂ ਚੀਜ਼ਾਂ ਨੂੰ ਤੁਸੀਂ ਲਾਲ ਰੰਗ ਦੇ ਕੱਪੜੇ 'ਚ ਪੋਟਲੀ ਬਣਾ ਕੇ ਬੰਨ੍ਹ ਲੈਣੀ ਹੈ ਤੇ ਉਸ ਤੋਂ ਬਾਅਦ ਇਹਨੂੰ ਸਾਰੇ ਘਰ ਦੇ ਵਿੱਚ ਘੁਮਾਉਣਾ ਮੰਗਲਵਾਰ ਵਾਲੇ ਦਿਨ। ਮੰਗਲਵਾਰ ਵਾਲੇ ਦਿਨ ਤੁਸੀਂ ਇਸ ਨੂੰ ਜਲ ਪ੍ਰਵਾਹ ਕਰ ਦੇਣਾ। ਤੁਹਾਨੂੰ ਮੂੰਹ ਮੰਗੀ ਕੀਮਤ ਵੀ ਮਿਲੂ ਜਿੰਨੀ ਤੁਸੀਂ ਚਾਹੁੰਦੇ ਹੋ ਤੇ ਤੁਹਾਡਾ ਘਰ ਬਹੁਤ ਜਲਦੀ ਵਿਕ ਜਾਊਗਾ। ਤੁਹਾਨੂੰ ਕੋਈ ਟੈਨਸ਼ਨ ਦੀ ਲੋੜ ਨਹੀਂ, ਛੋਟਾ ਜਿਹਾ ਕੰਮ ਕਰ ਲਓ। ਦੇਖੋ, ਕਰਨਾ ਤੁਸੀਂ ਆ, ਦੱਸਣਾ ਮੈਂ ਹੈ ਕਿ ਨਹੀਂ? ਜਿਨ੍ਹਾਂ ਨੂੰ ਯਕੀਨ ਆ ਉਹ ਕਰਦੇ ਨੇ, ਜਿਹਨੇ ਹਾਸੇ ਗਾਮੇ ਗੱਲ ਟਾਲਣੀ ਆ ਉਹਨਾਂ ਨੂੰ ਕੋਈ ਮਤਲਬ ਨਹੀਂ। ਜਿਨ੍ਹਾਂ ਨੂੰ ਜ਼ਰੂਰਤ ਆ ਭਾਈ, ਉਹ ਤਾਂ ਕਹਿੰਦੇ ਨੇ ਸਾਡੇ ਕੰਮ ਜਿਨ੍ਹਾਂ ਦੇ ਬਣਦੇ ਨੇ ਵੀ, ਦੇਖੋ ਉਹਨਾਂ ਦੇ ਮਾਲਕ ਬਹੁਤ ਬਣਾ ਰਿਹਾ, ਪਰ ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ।